ਦੋਸਤੋ, ਅੱਜ ਇਸ ਵੀਡੀਓ ਰਾਹੀਂ ਗੱਲ ਕਰਨੀ ਹੈ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਜਿਹੜੇ ਵਾਤਾਵਰਨ ਪ੍ਰੇਮੀ ਨੇ ਅਤੇ ਲੱਖਾ ਸਿਧਾਣਾ, ਉਹਦੇ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਨੇ ਪਹਿਲਾਂ ਬੇਈ ਨਦੀ ਨੂੰ ਸਾਫ਼ ਕਰਨ ਦਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਤੇ ਹੁਣ ਰਾਜ ਸਭਾ ਮੈਂਬਰ ਹੋਣ ਦੇ ਬਾਵਜੂਦ ਉਹ ਬੁੱਢਾ ਦਰਿਆ, ਜਿਸ ਨੂੰ ਗੰਦਾ ਨਾਲਾ ਕਹਿਣ ਲੱਗ ਗਏ ਸੀ ਲੋਕ, ਕਿਉਂਕਿ ਉਹਦੇ ਵਿੱਚ ਇੰਨਾ ਗੰਦ ਸੀ, ਕੈਮੀਕਲ ਵਾਲਾ ਪਾਣੀ ਪੈ ਪੈ ਕੇ, ਸ਼ਹਿਰ ਦਾ ਪਾਣੀ ਪੈ ਪੈ ਕੇ ਉਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਸੀ। ਤੇ ਪਿੱਛੇ ਜਿਹੇ ਲੱਖੇ ਸਿਧਾਣੇ ਨੇ ਮੋਰਚਾ ਵੀ ਲਾਇਆ, ਬੜਾ ਕੁਝ ਕੀਤਾ, ਪਰ ਗਰਾਊਂਡ ਲੈਵਲ ਦੇ ਉੱਤੇ ਉਸ ਬੰਦੇ ਨੇ ਕੁਝ ਨਹੀਂ ਕਰਿਆ, ਸਿਰਫ ਸੋਸ਼ਲ ਮੀਡੀਆ ਤੇ ਆਪਦੇ ਨੰਬਰ ਬਣਾਉਣ ਦੇ ਤੋਂ ਬਿਨਾਂ। ਪਰ ਸੰਤ ਸੀਚੇਵਾਲ ਜੀ, ਉਹਨਾਂ ਨੇ ਜਿੰਨੇ ਜੋਗੇ ਹੈਗੇ ਕੁਝ ਨਾ ਕੁਝ ਕੀਤਾ ਵੀ ਉਹਦੀ ਸਫਾਈ ਆ ਜੋ ਕੀਤੀ ਜਾਵੇ। ਤੇ ਵੀਡੀਓ ਆਮ ਹੀ ਦੇਖੀ ਦੀਆਂ, ਕਾਫੀ ਜਗ੍ਹਾ ਤੇ ਪਾਣੀ ਆ ਜੋ ਸਾਫ਼ ਹੋ ਗਿਆ, ਪੀਣ ਯੋਗ ਹੋ ਗਿਆ, ਬੜੀ ਖੁਸ਼ੀ ਦੀ ਗੱਲ ਆ। ਪਰ ਦੂਸਰੇ ਪਾਸੇ ਉਹਨਾਂ ਵੀਡੀਓ ਦੇ ਥੱਲੇ ਲੱਖੇ ਸਿਧਾਣੇ ਦੇ ਬੰਦਿਆਂ ਵੱਲੋਂ ਕਈ ਵਾਰ ਕਮੈਂਟ ਆਉਂਦੇ ਆ, ਸਰਕਾਰੀ ਸਾਧ, ਇਹ ਬੰਦਾ ਪਖੰਡ ਕਰਦਾ ਹੈ, ਡਰਾਮੇ ਕਰਦਾ। ਤਾਂ ਮੈਂ ਉਹ ਬੰਦਿਆਂ ਨੂੰ ਇਹ ਪੁੱਛਣਾ ਚਾਹੁੰਦਾ ਬਈ ਅੱਜ ਤੋਂ ਪਹਿਲਾਂ ਕਿਹੜੇ ਬੰਦੇ ਨੇ ਇਸ ਤਰ੍ਹਾਂ ਦੇ ਡਰਾਮੇ ਕਰੇ ਨੇ? ਕਿਹੜੇ ਰਾਜ ਸਭਾ ਮੈਂਬਰ ਨੇ ਇਸ ਤਰ੍ਹਾਂ ਗੰਦੇ ਨਾਲੇ ਦੇ ਵਿੱਚ ਉਤਰ ਕੇ ਸਫਾਈ ਕਰਨ ਦੇ ਡਰਾਮੇ ਕੀਤੇ ਨੇ? ਜੇਕਰ ਕੋਈ ਚੰਗਾ ਕਰਦਾ, ਜੇ ਉਹਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਤਾਂ ਨਾ ਕਹੋ।
ਹੁਣ ਆਮ ਤੌਰ ਤੇ ਸਰਕਾਰੀ ਸਾਧ, ਲੈ ਦੱਸੋ ਯਾਰ, ਉਹ ਤਾਂ ਪਹਿਲਾਂ ਵੀ ਜਦੋਂ ਉਹ ਰਾਜ ਸਭਾ ਮੈਂਬਰ ਨਹੀਂ ਸੀਗੇ, ਉਦੋਂ ਵੀ ਉਹਨਾਂ ਦਾ ਜੋ ਮੁੱਖ ਮੇਨ ਮਕਸਦ ਸੀ, ਉਹ ਸੀ ਰੁੱਖ ਲਾਉਣੇ ਤੇ ਇਸ ਤਰ੍ਹਾਂ ਜਿਵੇਂ ਬੇਈਂ ਨਦੀ ਦੀ ਉਹਨਾਂ ਨੇ ਸਫਾਈ ਕੀਤੀ ਸੀ, ਇਸ ਤਰ੍ਹਾਂ ਦੇ ਕਾਰਜ ਉਹ ਕਰਦੇ ਸੀ। ਤੇ ਕਈ ਹੁਣ ਕਹਿੰਦੇ ਨੇ ਜੀ, ਕਹਿੰਦੇ ਇਹ ਤਾਂ ਮਤਲਬ ਉਹ ਮੈਂਬਰਸ਼ਿਪ ਲੈਣ ਦੀ ਖਾਤਰ ਕਰਦੇ ਸੀ ਜਾਂ ਸਰਕਾਰ ਦੇ ਵਿੱਚ ਆਉਣ ਦੀ ਖਾਤਰ ਕਰਦੇ। ਚਲੋ ਯਾਰ, ਕਾਸੇ ਲਈ ਕਰਦੇ ਸੀ, ਪਰ ਕੰਮ ਤਾਂ ਚੰਗਾ ਕਰਦੇ ਸੀ। ਤੇ ਹੁਣ ਵੀ ਚਾਹੇ ਉਹ ਡਰਾਮਾ ਹੀ ਕਰ ਰਹੇ ਨੇ ਤੁਹਾਡੇ ਕਹਿਣ ਅਨੁਸਾਰ, ਮੇਰੇ ਲਈ ਨਹੀਂ, ਮੈਂ ਤਾਂ ਉਹਨਾਂ ਦੀ ਇੱਜ਼ਤ ਕਰਦਾ ਵੀ ਯਾਰ ਕੋਈ ਤਾਂ ਉੱਠਿਆ ਜਿਹੜਾ ਗੰਦੇ ਨਾਲੇ ਦੇ ਵਿੱਚ ਵੜ ਕੇ ਉਹਨੂੰ ਸਾਫ਼ ਕਰਨ ਲੱਗ ਗਿਆ। ਨਹੀਂ, ਲੱਖੇ ਸਿਧਾਣੇ ਹੋਣਾਂ ਨੇ ਤਾਂ ਬਿਆਨ ਹੀ ਦਿੱਤੇ ਨੇ ਇਕੱਲੇ, ਹੋਰ ਉਹਨਾਂ ਨੇ ਕੀਤਾ ਕੀ ਆ ਹੁਣ ਤੱਕ? ਤੇ ਹੁਣ ਕਹਿੰਦੇ ਜੀ ਫੈਕਟਰੀਆਂ ਲੱਗਦੀਆਂ ਨੇ ਜੋ ਪੰਜਾਬ 'ਚ, ਉਹ ਬੰਦ ਕਰਾਉਣੀਆਂ ਨੇ। ਭਾਈ, ਫੈਕਟਰੀਆਂ ਮਾੜੀਆਂ ਨਹੀਂ, ਜੇ ਫੈਕਟਰੀਆਂ ਲੱਗਣਗੀਆਂ ਤਾਂ ਪੰਜਾਬ ਤਰੱਕੀ ਕਰੂਗਾ। ਉਹਨਾਂ ਫੈਕਟਰੀਆਂ ਦੇ ਨਾਲ ਜੋ ਨੁਕਸਾਨ ਹੁੰਦਾ, ਜਿਵੇਂ ਪਾਣੀ ਆ, ਉਹਨੂੰ ਕਿਸੇ ਨਹਿਰ 'ਚ ਪਾ ਦਿੰਦੇ ਨੇ, ਉਹ ਗੱਲ ਮਾੜੀ ਆ। ਵਿਰੋਧ ਕਰਨਾ ਤਾਂ ਉਸ ਚੀਜ਼ ਦਾ ਕਰੋ, ਜਿਵੇਂ ਅਖਾੜੇ ਫੈਕਟਰੀ ਦਾ ਹੁਣ ਵਿਰੋਧ ਹੋ ਰਿਹਾ। ਭਾਈ, ਜੇ ਵਿਰੋਧ ਕਰਨਾ ਤਾਂ ਇਸ ਚੀਜ਼ ਦਾ ਕਰੋ ਕਿ ਭਾਈ ਜੋ ਇੱਥੋਂ ਕੈਮੀਕਲ ਵਾਲਾ ਪਾਣੀ ਨਿਕਲੂਗਾ ਜਾਂ ਕੁਝ ਵੀ ਇਦਾਂ ਦੀ ਜੋ ਚੀਜ਼ ਉੱਥੋਂ ਨਿਕਲਦੀ ਆ ਜਿਸ ਦੇ ਨਾਲ ਸਾਡੇ ਪੰਜਾਬ ਦਾ ਨੁਕਸਾਨ ਹੁੰਦਾ, ਪੰਜਾਬ ਦੇ ਪਾਣੀ ਦਾ ਨੁਕਸਾਨ ਹੁੰਦਾ, ਪੰਜਾਬ ਦੀ ਹਵਾ ਦਾ ਨੁਕਸਾਨ ਹੁੰਦਾ, ਭਾਈ ਪਹਿਲਾਂ ਉਹਦਾ ਹੱਲ ਕਰੋ, ਉਸ ਤੋਂ ਬਾਅਦ ਫੈਕਟਰੀ ਲਾਇਓ। ਇਦਾਂ ਤਾਂ ਕਹਿ ਸਕਦੇ ਆ, ਇਹ ਨਹੀਂ ਵੀ ਫੈਕਟਰੀ ਲੱਗਣ ਹੀ ਨਹੀਂ ਦੇਣੀ। ਜੇ ਫੈਕਟਰੀ ਲੱਗੂਗੀ ਫੇਰ ਹੀ ਸਾਡੇ ਬੱਚਿਆਂ ਨੂੰ ਇੱਥੇ ਰੋਜ਼ਗਾਰ ਮਿਲੂਗਾ, ਕੰਮ ਮਿਲੂਗਾ। ਸੋ ਮੈਂ ਜੋ ਵੀਡੀਓ ਦਾ ਵਿਸ਼ਾ ਬਣਾਇਆ ਸੀ ਵੀ ਲੱਖਾ ਸਿਧਾਣਾ ਤੇ ਸੰਤ ਸੀਚੇਵਾਲ, ਤਾਂ ਮੈਨੂੰ ਤਾਂ ਹੁਣ ਤੱਕ ਇਹੀ ਲੱਗਿਆ ਵੀ ਲੱਖੇ ਸਿਧਾਣੇ ਨੇ ਸੋਸ਼ਲ ਮੀਡੀਆ ਤੇ ਬਿਆਨ ਦੇਣ ਤੋਂ ਬਿਨਾਂ ਕੁਝ ਨਹੀਂ ਕਰਿਆ, ਤੇ ਦੂਸਰੇ ਪਾਸੇ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਨੇ, ਜਿਨ੍ਹਾਂ ਨੇ ਰਾਜ ਸਭਾ ਮੈਂਬਰ ਹੋਣ ਦੇ ਬਾਵਜੂਦ ਆਪਦੇ ਮਤਲਬ ਪੈਰਾਂ ਦੇ ਵਿੱਚੋਂ ਜੁੱਤੀ ਲਾਹ ਕੇ ਗੰਦੇ ਨਾਲੇ ਦੇ ਵਿੱਚ ਵੜ ਕੇ ਸਫਾਈ ਦਾ ਕਾਰਜ ਸ਼ੁਰੂ ਕੀਤਾ। ਹੁਣ ਜਿਹੜੇ ਕਰੀ ਜਾਂਦੇ ਨੇ ਜੀ, ਪਹਿਲਾਂ ਫੈਕਟਰੀਆਂ ਦਾ ਪਾਣੀ ਬੰਦ ਕਰਾਓ, ਫੇਰ ਐਂ ਕਰਾਓ, ਐਂ ਕਰਾਓ। ਯਾਰ, ਅੱਜ ਤੱਕ ਪਹਿਲਾਂ ਤਾਂ ਕਿਸੇ ਨੇ ਇਹ ਵੀ ਨਹੀਂ ਸੀ ਕੀਤਾ ਜਿੰਨਾ ਕੁ ਕਰ ਰਹੇ ਨੇ। ਸੋ ਕਹਿਣ ਦਾ ਮਤਲਬ ਇਹੀ ਹੈ, ਜੇ ਭਾਈ ਕੋਈ ਚੰਗਾ ਕਰਦਾ ਤਾਂ ਉਹਨੂੰ ਚੰਗਾ ਕਹੋ, ਉਹਦੀ ਸ਼ਲਾਘਾ ਕਰੋ, ਉਹਦਾ ਉਤਸ਼ਾਹ ਵਧਾਓ ਤਾਂ ਜੋ ਹੋਰ ਵੱਧ ਕਰ ਸਕੇ, ਉਹਦੀਆਂ ਲੱਤਾਂ ਨਾ ਖਿੱਚੋ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।